Sarbjit sangrurvi ਦੀ ਕਵਿਤਾ ਜੇ ਪਹਿਲਾਂ ਕੁਝ ਸੋਚਿਆ ਹੁੰਦਾ, ਨਹੀਂ ਸੀ ਵੇਖਣੇ ਪੈਣੇ ਐਸੇ ਤਾਰੇ। ਵੱਧ ਤੋਂ ਵੱਧ ਰੁੱਖ ਲਗਾਓ, ਵੱਧ ਤੋਂ ਵੱਧ ਰੁੱਖ ਬਚਾਓ, ਸੋਚੋ ਵੱਧ ਤੋਂ ਵੱਧ ਭਵਿੱਖ ਬਾਰੇ, ਸੋਚੋ ਵੱਧ ਤੋਂ ਵੱਧ ਭਵਿੱਖ ਬਾਰੇ। ਕੁਝ ਗਲਤੀਆਂ ਇਨਸਾਨਾਂ ਦੀਆਂ, ਕੁਝ ਗਲਤੀਆਂ ਇਨਸਾਨਾਂ ਦੀਆਂ, ਕੁਝ ਕੁਦਰਤ ਦੇ ਨੇ ਕਾਰੇ, ਕੁਝ ਕੁਦਰਤ ਨੇ ਕਾਰੇ, ਕੁਝ ਕੁਦਰਤ ਦੇ ਨੇ ਕਾਰੇ। ਕਈਆਂ ਲੁੱਟਿਆ ਪੈਸਾ ਤੇ ਕਈਆਂ ਲੁਟਾਇਆ ਏ, ਕਈਆਂ ਵਰਤੀ ਸਿਆਣਪ, ਕੋਈ ਪਛਤਾਇਆ ਕੋਈ ਨਾ ਪਛਤਾਇਆ ਏ, ਕੋਈ ਨਾ ਪਛਤਾਇਆ ਏ, ਕੋਈ ਨਾ ਪਛਤਾ।